ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਘਰ ਵਿੱਚ ਬਣਾਵਾਂਗੇ ਜੀ ਕਰਾਰੀ ਅਤੇ ਚਟਪਟੀ ਦਾਲ। ਆਪਾਂ ਭਿੱਜੀ ਹੋਈ ਦਾਲ ਦੀ ਇੱਕ ਕੌਲੀ ਲਈ ਹੈ ਤੇ ਕੜਾਹੀ ਦੇ ਵਿੱਚ ਆਪਾਂ ਇੱਕ ਚਮਚ ਘਿਓ ਪਾਵਾਂਗੇ। ਆਪਾਂ ਦਾਲ ਨੂੰ ਪਾਣੀ ਵਿੱਚ ਨਮਕ ਪਾ ਕੇ ਚਾਰ ਕੁ ਘੰਟੇ ਪਹਿਲਾਂ ਭਿਉਂ ਕੇ ਰੱਖ ਦਿੱਤਾ ਸੀ ਜੀ। ਹੁਣ ਦਾਲ ਬਿਲਕੁਲ ਨਰਮ ਅਤੇ ਫੁੱਲ ਹੋ ਚੁੱਕੀ ਹੈ। ਆਪਾਂ ਦਾਲ ਦੇ ਵਿੱਚੋਂ ਪਾਣੀ ਬਿਲਕੁਲ ਬਾਹਰ ਕੱਢ ਦਿੱਤਾ ਤੇ ਦਾਲ ਨੂੰ ਨਿਚੋੜ ਲਿਆ।
ਚੱਲ।
ਹੁਣ ਆਪਾਂ ਭਿੱਜੀ ਹੋਈ ਦਾਲ ਕੜਾਹੀ ਦੇ ਵਿੱਚ ਪਾਵਾਂਗੇ, ਫਿਰ ਇਸ ਨੂੰ ਹਿਲਾਉਂਦੇ ਜਾਵਾਂਗੇ ਜਦੋਂ ਤੱਕ ਇਸ ਦਾ ਪਾਣੀ ਅਤੇ ਨਮੀ ਬਿਲਕੁਲ ਨਹੀਂ ਸੁੱਕ ਜਾਂਦੀ ਅਤੇ ਕੁਰਕਰੀ ਨਹੀਂ ਹੋ ਜਾਂਦੀ। ਇਸ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਜਾਵਾਂਗੇ। ਇਸ ਨੂੰ ਲਗਭਗ ਦਸ ਮਿੰਟ ਦਾ ਸਮਾਂ ਲੱਗੇਗਾ। ਲਓ, ਆਪਣੀ ਦਾਲ ਕੁਰਕਰੀ ਹੋ ਚੁੱਕੀ ਹੈ। ਹੁਣ ਇਸ ਵਿੱਚ ਸਵਾਦ ਅਨੁਸਾਰ ਨਮਕ ਤੇ ਮਿਰਚ ਪਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਜਾਵਾਂਗੇ। ਇਹ ਦਾਲ ਆਪਾਂ ਨੂੰ ਜੀ ਬੱਸ ਜਾਂ ਟ੍ਰੇਨ ਵਿੱਚ ਫੇਰੀ ਵਾਲੇ ਆਮ ਹੀ ਵੇਚਣ ਲਈ ਆਉਂਦੇ ਹਨ।
ਚਲੋ।
ਦੇਖੋ ਜੀ, ਆਪਣੀ ਦਾਲ ਦੀ ਕਿੰਨੀ ਸੋਹਣੀ ਰੰਗਤ ਬਣ ਕੇ ਆਈ ਹੈ। ਲਓ ਜੀ, ਆਪਾਂ ਗੈਸ ਨੂੰ ਬੰਦ ਕਰ ਦਿੱਤਾ। ਹੁਣ ਆਪਾਂ ਦਾਲ ਨੂੰ ਇੱਕ ਪਲੇਟ ਦੇ ਵਿੱਚ ਕੱਢਾਂਗੇ।
ਚਲੋ।
ਦੇਖੋ ਜੀ, ਕਿੰਨੀ ਸੋਹਣੀ ਦਾਲ ਬਣ ਕੇ ਤਿਆਰ ਹੋਈ ਹੈ। ਹੁਣ ਆਪਾਂ ਇਸ ਦੇ ਉੱਪਰ ਬਰੀਕ ਕੱਟਿਆ ਹੋਇਆ ਪਿਆਜ਼ ਪਾਵਾਂਗੇ ਤੇ ਇਸ ਨੂੰ ਮਿਕਸ ਕਰਾਂਗੇ। ਹੁਣ ਆਪਾਂ ਇਸ ਉੱਪਰ ਬਰੀਕ ਕੱਟਿਆ ਹੋਇਆ ਟਮਾਟਰ ਪਾਵਾਂਗੇ, ਫਿਰ ਇਸ ਨੂੰ ਮਿਕਸ ਕਰਾਂਗੇ। ਤੁਸੀਂ ਇਸ ਵਿੱਚ ਸਵਾਦ ਅਨੁਸਾਰ ਮਿਰਚ ਵੀ ਪਾ ਸਕਦੇ ਹੋ, ਹਰੀ ਮਿਰਚ। ਹੁਣ ਆਪਾਂ ਅੱਧਾ ਕੱਟਿਆ ਹੋਇਆ ਨਿੰਬੂ ਲਿਆ। ਹੁਣ ਇਸ ਉੱਪਰ ਆਪਾਂ ਚੰਗੀ ਤਰ੍ਹਾਂ ਨਿਚੋੜਾਂਗੇ। ਹੁਣ ਆਪਾਂ ਕੜਛੀ ਨਾਲ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਲਓ ਜੀ, ਆਪਣੀ ਦਾਲ ਬਣ ਕੇ ਤਿਆਰ ਹੋ ਚੁੱਕੀ ਹੈ। ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।